AWAZ-E-KHALAK channel ਦੇ ਵਿੱਚ ਦੁਨੀਆ ਭਰ ਦੇ ਸਮੂਹ ਦਰਸ਼ਕਾਂ ਦਾ ਪੁਰਜੋਰ ਸਵਾਗਤ। ਅੱਜ ਦੀ ਰਾਤ ਉਹ ਰਾਤ ਸੀ ਜਦੋਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਰਿਵਾਰ ਸਮੇਤ ਕਿਲ੍ਹਾ ਆਨੰਦਗੜ੍ਹ ਤੇ ਅਨੰਦਪੁਰ ਸਾਹਿਬ ਸਦਾ ਲਈ ਛੱਡ ਦਿੱਤਾ। ਸੱਤ ਮਹੀਨਿਆਂ ਤੋਂ ਪਏ ਹੋਏ ਘੇਰੇ ਨੂੰ ਪਹਾੜੀ ਪਹਾੜੀਆਂ ਤੇ ਮੁਗਲਾਂ ਦੇ ਪਠਾਣਾਂ ਦੇ ਦਸ ਲੱਖ ਦੇ ਘੇਰਿਆ ਵੀ ਜਦੋਂ ਗੁਰੂ ਸਾਹਿਬ ਦਾ ਹੌਸਲਾ ਪਸਤ ਨਾ ਕਰ ਸਕਿਆ ਤਾਂ ਉਹ ਪਹਾੜੀ ਰਾਜਿਆਂ ਨੇ ਫਿਰ ਤੇ ਮੁਗਲਾਂ ਨੇ ਜਦੋਂ ਦੇਖਿਆ ਵੀ ਸਾਡਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਹੈਜੇ ਦੀ ਬਿਮਾਰੀ ਤੱਕ ਫੈਲ ਗਈ ਸੀਗੀ ਤੇ ਗੁਰੂ ਸਾਹਿਬ ਐਸੀ ਸਥਾਨ 'ਤੇ ਬੈਠੇ ਸੀਗੇ ਜਿੱਥੇ ਉਹਨਾਂ ਦੇ ਨਾਲ ਯੁੱਧ ਕਰਕੇ ਉਹਨਾਂ ਦੇ ਫਤਿਹ ਪਾਣੀ ਨਾਮੁਮਕਿਨ ਸੀ, ਪਰ ਅੰਦਰ ਜ਼ਰੂਰ ਰਾਸ਼ਨ ਪਾਣੀ ਦੀ ਘਾਟ ਆਉਣ ਲੱਗ ਗਈ ਸੀਗੀ। ਤਾਂ ਇਸ ਮੌਕੇ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਆਓ ਕੂਟਨੀਤੀ ਖੇਲੀ, ਜਿਹਨੂੰ ਸ਼ਾਮ ਦਾਮ ਦੰਡ ਭੇਦ ਵੀ ਕਿਹਾ ਜਾਂਦਾ ਹੈ, ਜਿਹਦੇ 'ਚ ਗਊ ਦੀਆਂ ਝੂਠੀਆਂ ਕਸਮਾਂ ਖਾਧੀਆਂ, ਕੁਰਾਨ ਦੀਆਂ ਝੂਠੀਆਂ ਕਸਮਾਂ ਖਾ ਕੇ ਗੁਰੂ ਸਾਹਿਬ ਨੂੰ ਇਹ ਵਾਅਦਾ ਕੀਤਾ ਕਿ ਤੁਸੀਂ ਸੁਰੱਖਿਅਤ ਕਿਲ੍ਹਾ ਛੱਡ ਕੇ ਲੰਘ ਜਾਓ, ਕੋਈ ਤੁਹਾਡੇ ਵੱਲ ਨਹੀਂ ਦੇਖੇਗਾ। ਸਾਡਾ ਮਕਸਦ ਸਿਰਫ ਇੰਨਾ ਹੈ ਵੀ ਕਿਲ੍ਹਾ ਖਾਲੀ ਕਰਾਉਣਾ, ਹੋਰ ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ। ਗੁਰੂ ਸਾਹਿਬ ਨੇ ਸੰਗਤ ਨੂੰ ਸਮਝਾਇਆ ਵੀ ਸੀਗਾ, ਸਿੱਖਾਂ ਨੂੰ ਸਾਰਿਆਂ ਨੂੰ ਸਮਝਾਇਆ ਵੀ ਸਿਰਫ ਅੱਠ ਪਹਿਰ ਦੀ ਗੱਲ ਆ ਤੇ ਦੁਸ਼ਮਣ ਆਪ ਮੈਦਾਨ ਛੱਡ ਕੇ ਭੱਜੇਗਾ। ਪਰ ਸਮੇਂ ਦੀ ਗੱਲ ਲਾ ਲਓ, ਨਾ ਮੰਨੇ ਤੇ ਗੁਰੂ ਸਾਹਿਬ ਨੂੰ ਫੇਰ ਸਾਰਿਆਂ ਦੇ ਕਹਿਣ 'ਤੇ ਇਹ ਗੱਲ ਮੰਨਣੀ ਪਈ ਵੀ ਕਿਲ੍ਹਾ ਛੱਡਣਾ ਪਿਆ। ਕਿਲ੍ਹਾ ਛੱਡਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਰਾਤ ਨੂੰ ਗੇੜਾ ਮਾਰਿਆ ਆਪਣੇ ਸਿੰਘਾਂ ਦੇ ਨਾਲ ਤੇ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕੀਤਾ ਗਿਆ ਸੀਸ ਦਾ, ਉੱਥੇ ਉਹਨਾਂ ਨੇ ਅਰਦਾਸ ਵੀ ਕੀਤੀ, ਮੱਥਾ ਟੇਕਿਆ ਤੇ ਕਹਿਤਾ ਵੀ ਸਾਨੂੰ ਹੁਣ ਅਕਾਲ ਪੁਰਖ ਪਾਤਸ਼ਾਹ ਚਾਲੇ ਪਾਉਣ ਦਾ ਹੁਕਮ ਬਖਸ਼ੇ। ਤੇ ਉਸ ਪਿੱਛੋਂ ਗੁਰੂ ਸਾਹਿਬ ਨੇ ਅੱਜ ਦੀ ਮੱਧ ਰਾਤ ਨੂੰ ਵੀਹ ਤੇ ਇੱਕੀ ਦੇ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਕਿਲ੍ਹਾ ਛੱਡਿਆ। ਇਸ ਕਿਲ੍ਹੇ ਦੇ ਵਿੱਚ ਛੱਡਣ ਤੋਂ ਲਈ ਉਹਨਾਂ ਨੇ ਵੱਖੋ ਵੱਖਰੇ ਡਿਊਟੀਆਂ ਵੀ ਲਾਈਆਂ। ਭਾਈ ਉਦੇ ਸਿੰਘ ਦੀ, ਭਾਈ ਜੀਵਨ ਸਿੰਘ ਦੀ, ਜਿਹੜੇ ਆਪਣੇ ਘੋੜਸਵਾਰਾਂ ਨਾਲ ਲੈਸ ਸਨ ਅਤੇ ਸਾਰੇ ਕਾਫਲੇ ਨੂੰ ਆਲੇ ਦੁਆਲੇ ਤੋਂ ਸਕਾਊਟ ਕਰ ਰਹੇ ਸਨ, ਅਤੇ ਵੱਡੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਬ ਸਾਰਾ ਜਿਹੜਾ ਵਹੀਰ ਤੁਰ ਪਿਆ ਸੀਗਾ। ਇਹ ਵਹੀਰ ਤੁਰਦੇ ਹੋਏ ਔਰ ਤੋਂ ਪਹਿਲਾਂ ਗੁਰੂ ਸਾਹਿਬ ਨੇ ਕੋਈ ਵੀ ਜਿਹੜਾ ਭਾਰੀ ਸਮਾਨ ਨਹੀਂ ਚੱਕਿਆ ਸੀਗਾ। ਬਹੁਤ ਸਾਰਾ ਕੀਮਤੀ ਸਮਾਨ ਵੀ ਉਹਨਾਂ ਨੇ ਦਰਿਆਵਾਂ ਦੇ ਵਿੱਚ ਰੋੜ੍ਹ ਦਿੱਤਾ ਸੀਗਾ, ਛੱਡ ਦਿੱਤਾ ਸੀਗਾ। ਅਤੇ ਇਸ ਤੋਂ ਬਾਅਦ ਜਦੋਂ ਇਹ ਕਾਫਲਾ ਪਹੁੰਚਦਾ ਹੈ ਗੁਰ ਗੁਰ ਜਿੱਥੇ ਅੱਜ ਕੱਲ੍ਹ ਬਣਿਆ ਹੋਇਆ ਗੁਰਦੁਆਰਾ ਪਰਿਵਾਰ ਵਿਛੋੜਾ, ਉੱਥੇ ਸਵੇਰ ਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਆਸਾ ਦੀ ਵਾਰ ਦਾ ਕੀਰਤਨ ਕੀਤਾ ਅਤੇ ਕਰ ਰਹੇ ਸਨ। ਜਦੋਂ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਸਨ ਤਾਂ ਪਿੱਛੇ ਤੋਂ ਪਹਾੜੀਆਂ ਨੇ ਅਤੇ ਮੁਗਲਾਂ ਨੇ ਹਮਲਾ ਕਰ ਦਿੱਤਾ। ਇਸ ਹਮਲੇ ਨੂੰ ਰੋਕਣ ਦੇ ਲਈ ਭਾਈ ਉਦੇ ਸਿੰਘ ਨੇ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਹੋਣਾਂ ਨੇ ਪੂਰਾ ਗਹਿ ਗੱਚ ਮੁਕਾਬਲਾ ਕੀਤਾ ਅਤੇ ਉਹ ਭਾਈ ਉਦੇ ਸਿੰਘ ਇੱਥੇ ਸ਼ਹੀਦ ਹੋ ਗਏ ਸੀ। ਭਾਈ ਬਚਿੱਤਰ ਸਿੰਘ ਵੀ ਲੜਦੇ ਹੋਏ ਕਾਫੀ ਜ਼ਿਆਦਾ ਉਹਨਾਂ ਨੂੰ ਸੱਟਾਂ ਲੱਗ ਚੁੱਕੀਆਂ ਸੀਗੀਆਂ। ਤੋ ਇਸ ਤੋਂ ਬਾਅਦ ਉਹ ਸਰਸਾ ਜਿਹੜੀ ਉਫਾਨ 'ਤੇ ਸੀ, ਉਹ ਸਵੇਰ ਦੇ ਸਮੇਂ ਉਹਨੂੰ ਕ੍ਰੋਸ ਕਰਦੇ ਆ, ਜਿੱਥੇ ਗੁਰੂ ਦਾ ਪਰਿਵਾਰ ਵਿਛੜ ਜਾਂਦਾ। ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਹੋ ਜਾਂਦੇ ਆ, ਗੁਰੂ ਦੇ ਮਹਿਲ ਦਾ ਰੂਟ ਵੱਖਰਾ ਹੋ ਜਾਂਦਾ ਅਤੇ ਜਿਹੜੇ ਨਾਲ ਹੀ ਗੁਰੂ ਸਾਹਿਬ ਦਾ ਜਿਹੜਾ ਵੱਖਰਾ ਹੋ ਜਾਂਦਾ ਇਸ ਜੰਗ ਦੇ ਦੌਰਾਨ। ਅਤੇ ਕਾਫੀ ਜ਼ਿਆਦਾ ਸਿੰਘ ਜਿਹੜੇ ਆ ਇਸ ਸਰਸਾ ਦੇ ਉਫਾਨ ਦੇ ਵਿੱਚ ਉਸ ਸਮੇਂ ਰੁੜ ਵੀ ਜਾਂਦੇ ਆ। ਸੋ ਅੱਜ ਤਾਂ ਮੈਂ ਸਿਰਫ ਇਹੀ ਦੱਸਣਾ ਸੀਗਾ ਵੀ ਅੱਜ ਦੀ ਰਾਤ ਉਹ ਕਹਿਰ ਭਰੀ ਰਾਤ ਸੀਗੀ ਅਤੇ ਉਹ ਦਲੇਰੀ ਦੀ ਉਹ ਦਾਸਤਾਨ ਸੀਗੀ ਜਿਹਦੀ ਕਿ ਇਤਿਹਾਸ ਦੇ ਵਿੱਚ ਮਿਸਾਲ ਕਿਤੇ ਨਹੀਂ ਮਿਲਦੀ। ਅਤੇ ਇਤਿਹਾਸ ਦੇ ਵਿੱਚ ਗੱਦਾਰੀ ਦੀ ਮਿਸਾਲ ਜਿਹੜੀ ਪਹਾੜੀ ਰਾਜਿਆਂ ਨੇ ਗਊਆਂ ਦੀਆਂ ਕਸਮਾਂ ਖਾਧੀਆਂ ਅਤੇ ਉਸ ਸਮੇਂ ਮੁਗਲਾਂ ਨੇ, ਜਿਹਦੇ 'ਚ ਔਰੰਗਜ਼ੇਬ ਜੀ ਦੀ ਫੌਜ, ਮਲੇਰਕੋਟਲੇ ਵਾਲੇ ਦੀ ਫੌਜ, ਸੂਬਾ ਸਰਹੰਦ ਦੀ ਫੌਜ, ਕਹਿਲੂਰ, ਸਾਰਾ ਫੌਜਾਂ ਸੀਗੀਆਂ ਦੂਰ ਦਰਾਰ ਲਾਹੌਰ ਤੱਕ ਦੀਆਂ, ਪਠਾਣ ਵੀ ਸੀਗੇ, ਪਰ ਦਲੇਰੀ ਦੀ, ਕੁਰਬਾਨੀ ਦੀ ਅਤੇ ਸਿਧਾਂਤਕ ਮਿਲਾਪ ਦੀ ਇਹ ਉਹ ਦਾਸਤਾਂ ਹੈ ਜਿਹੜੀ ਰਹਿੰਦੇ ਰਹਿੰਦੇ ਇਸ ਦੁਨੀਆ ਤੱਕ ਹਮੇਸ਼ਾ ਅਮਰ ਰਹੇਗੀ। ਇਹ ਯੁੱਧ ਦਾ ਕਾਰਨ ਵੀ ਕੀ ਸੀ? ਸੀ ਉਹ ਵੀ ਇੱਕ ਸਿਧਾਂਤ ਸੀਗਾ ਜਿਹਦੇ 'ਚ ਗੁਰੂ ਸਾਹਿਬ ਨੇ ਜਾਤਾਂ ਪਾਤਾਂ ਖਤਮ ਕੀਤੀਆਂ ਸੀਗੀਆਂ, ਜਿਹਦੇ 'ਚ ਗੁਰੂ ਸਾਹਿਬ ਨੇ ਪੰਗਤ ਦੇ ਵਿੱਚ ਲੰਗਰ ਦੀ ਪ੍ਰਥਾ ਚਲਾਤੀ ਸੀਗੀ। ਪਹਾੜੀ ਰਾਜੇ ਜਿਹੜੇ ਕਿ ਉੱਚ ਜਾਤੀਆਂ ਨਾਲ ਸੰਬੰਧ ਰੱਖਦੇ ਸੀਗੇ, ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਵੀ ਸਾਡਾ ਤੁਹਾਡੇ ਨਾਲ ਕੋਈ ਵੈਰ ਨਹੀਂ, ਪਰ ਅਸੀਂ ਇੱਦਾਂ ਪੰਗਤ ਦੇ ਵਿੱਚ ਲੰਗਰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਨਾਂ ਜਾਤੀਆਂ ਨੂੰ, ਜਿਨ੍ਹਾਂ ਨੂੰ ਅਸੀਂ ਆਪਣੇ ਦਰਵਾਜ਼ਿਆਂ ਤੱਕ ਨਹੀਂ ਵੜਨ ਦਿੰਦੇ, ਇਹਨਾਂ ਨੂੰ ਨਾਲ ਬੈਠਾ ਕੇ ਲੰਗਰ ਖਾਣ ਦੀ ਇਜਾਜ਼ਤ ਕਿਸੇ ਵੀ ਕੀਮਤ 'ਤੇ ਨਹੀਂ ਦੇਵਾਂਗੇ। ਤੁਸੀਂ ਇਹ ਆਪਣਾ ਕੰਮ ਬੰਦ ਕਰੋ ਅਤੇ ਸਾਨੂੰ ਸਾਨੂੰ ਤੁਹਾਡੇ ਨਾਲ ਕੋਈ ਵੀ ਵੈਰ ਵਿਰੋਧ ਨਹੀਂ। ਤਾਂ ਗੁਰੂ ਸਾਹਿਬ ਨੇ ਕਿਹਾ ਸੀਗਾ, ਇਨ ਗਰੀਬ ਸਿੱਖਨ ਕੋ ਮੈਂ ਦਿਉ ਪਾਤਸ਼ਾਹੀ, ਵੀ ਮੈਂ ਤਾਂ ਇਹਨਾਂ ਨੂੰ ਪਾਤਸ਼ਾਹੀ ਬਖਸ਼ਣੀ ਆ, ਤੁਸੀਂ ਕਹਿੰਦੇ ਹੋ ਪੰਗਤ 'ਚ ਲੰਗਰ ਵਾਲੀ ਪ੍ਰਥਾ ਬੰਦ ਕਰ ਦਿਓ। ਰਣਜੀਤ ਨਗਾਰਾ ਵੀ ਚਲਾਇਆ, ਬਾਜ ਵੀ ਰੱਖਿਆ, ਘੋੜੇ ਵੀ ਰੱਖੇ, ਸ਼ਸਤਰ ਵੀ ਰੱਖੇ, ਪਰ ਦਿੱਲੀ ਮੂਹਰੇ ਕਦੇ ਝੁਕੇ ਨਹੀਂ। ਜਿਵੇਂ ਅੱਜ ਕੱਲ੍ਹ ਦੇ ਜਿਹੜੇ ਕੁਰਸੀ ਦੇ ਭੁੱਖੇ ਸਾਡੇ ਅਖੌਤੀ ਲੀਡਰ ਕੁਰਸੀਆਂ ਲਈ, ਆਪਣੇ ਆਪ ਨੂੰ ਬਚਾਉਣ ਲਈ, ਆਪਣੇ ਪਰਿਵਾਰਾਂ ਨੂੰ ਬਚਾਉਣ ਦੇ ਲਈ, ਆਪਣੀ ਜਾਇਦਾਦਾਂ ਨੂੰ ਬਚਾਉਣ ਦੇ ਲਈ ਸਿੱਖ ਸਿਧਾਂਤਾਂ ਦੀ ਬਲੀ ਦੇਣ ਦਿੰਦੇ ਫਿਰਦੇ ਨੇ। ਕਿਲ੍ਹਾ ਆਨੰਦਗੜ੍ਹ ਦਾ ਇਤਿਹਾਸ ਅਨੰਦਪੁਰ ਸਾਹਿਬ ਦੀ ਉਸ ਵਿਸ਼ਾਲ ਦਾਸਤਾਨ ਨੂੰ ਯਾਦ ਕਰਾਉਂਦਾ ਹੈ। ਸੋ ਸਿੱਖ ਕੌਮ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਅੱਜ ਜਦੋਂ ਤੁਸੀਂ ਰਜਾਈਆਂ ਦੇ ਵਿੱਚ ਨਿੱਘ ਮਾਣ ਰਹੇ ਹੋਵੋਗੇ ਤਾਂ ਉਸ ਸਮੇਂ ਰਾਤ ਦੇ ਬਾਰਾਂ ਇੱਕ ਵਜੇ ਇਸ ਭਾਰੀ ਸਰਦੀ ਦੇ ਵਿੱਚ, ਅਤੇ ਉਸ ਸਮੇਂ ਤਾਂ ਸਰਦ ਰੁੱਤ ਪੈਂਦੀ ਵੀ ਜ਼ਬਰਦਸਤ ਸੀ, ਕੋਈ ਜੰਗਲੀ ਜੰਗਲ ਸੀਗੇ, ਆਲੇ ਦੁਆਲੇ ਪਹਾੜਾਂ ਸੀ, ਪਹਾੜ ਸੀਗੇ, ਅਤੇ ਉਸ ਸਮੇਂ ਗੁਰੂ ਸਾਹਿਬ ਦਾ ਇਹ ਪਰਿਵਾਰ ਤੁਹਾਡੇ ਲਈ, ਸਿੱਖ ਸਿਧਾਂਤਾਂ ਲਈ, ਸਿੱਖ ਕੌਮ ਲਈ ਵਿਛੜਿਆ ਤੇ ਸਿੱਖਾਂ ਨੂੰ ਇਹ ਗੱਲ ਕਦੇ ਭੁੱਲਣੀ ਨਹੀਂ ਚਾਹੀਦੀ, ਯਾਦ ਰੱਖਣੀ ਚਾਹੀਦੀ ਆ ਕਿਹਨਾਂ ਗੱਲਾਂ ਕਰਕੇ ਵੀ ਦਿੱਲੀ ਮੂਹਰੇ ਨਹੀਂ ਝੁਕਣਾ, ਸਿੱਖ ਸਿਧਾਂਤ ਨਹੀਂ ਛੱਡਣੇ। ਤੁਸੀਂ ਸਿਧਾਂਤਾਂ 'ਤੇ ਆਪਣਾ ਅਡਿੱਗ ਰਹੋ, ਗੁਰੂ ਸਾਹਿਬ ਦੇ ਪੋਸਟ 'ਤੇ ਅਡਿੱਗ ਰਹੋ। ਤੇ ਮੈਂ ਆਸ ਕਰਦਾ ਬਾਕੀ ਕੱਲ੍ਹ ਨੂੰ ਗੱਲ ਕਰਾਂਗੇ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ, ਤਾਂ ਜੋ ਅੱਜ ਦਾ ਇਤਿਹਾਸ ਹਰੇਕ ਘਰ 'ਚ, ਹਰੇਕ ਘਰ ਤੱਕ, ਹਰੇਕ ਸਿੱਖ ਤੱਕ ਪਹੁੰਚੇ ਵੀ ਗੁਰੂ ਸਾਹਿਬ ਨੇ ਕਿਲ੍ਹਾ ਆਨੰਦਗੜ੍ਹ ਕਿਹਨਾਂ ਗੱਲਾਂ ਕਰਕੇ, ਕਿਹਨਾਂ ਹਾਲਾਤਾਂ ਕਰਕੇ, ਜਿਹੜੀਆਂ ਜਾਤਾਂ ਪਾਤਾਂ ਦਾ ਕੋਹੜ ਅੱਜ ਤੱਕ ਅਸੀਂ ਖਤਮ ਨਹੀਂ ਕਰ ਸਕੇ, ਜਿਹੜੇ ਅੱਜ ਵੀ ਦੋ ਦੋ ਬਾਟਿਆਂ 'ਚ ਅੰਮ੍ਰਿਤ ਛਕਾਉਂਦੇ ਆ, ਉਹ ਖਤਮ ਨਹੀਂ ਕਰ, ਜਿਹੜੇ ਭੁੱਚੋ ਵਰਗੇ ਸਾਧ ਜਿਹੜੇ ਅੱਜ ਵੀ ਜਿਹੜੇ ਉੱਥੇ ਜਾਤ ਪਾਤ ਨੂੰ ਜਾਰੀ ਰੱਖਦੇ ਆ, ਉਹਨਾਂ ਦੇ ਮੂੰਹ 'ਤੇ ਚਪੇੜ ਆ। ਤੇ ਮੈਂ ਆਸ ਕਰਦਾ ਅਜਿਹੀਆਂ ਕੁਰੀਤੀਆਂ ਬੰਦ ਹੋਣਗੀਆਂ। ਧੰਨਵਾਦ, ਸ਼ੁਕਰੀਆ, ਸ਼ੱਬਾ ਖੈਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।